ਬੱਚੇ ਹੀ ਤਿੰਨੇ ਪੂਰੇ, ਘਰ ਵਾਲਾ ਪੂਰਾ, ਕੱਲੀ ਮਾਤਾ ਰਹਿੰਦੀ ਹੈ।
ਅੱਛਾ ਅੱਛਾ।
ਹੁਣ ਕਿੱਥੇ ਰਹਿੰਦੇ ਆ?
ਬਸ ਇੱਥੇ ਤੰਬੂ ਲਾਇਆ, ਤੰਬੂ।
ਮਾਤਾ, ਘਰ ਪਾਉਨੇ ਆ ਆਪਾਂ, ਘਰ ਕਰੀਏ ਸਟਾਰਟ। ਆਹ ਘਰ ਪੈਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ।
ਦੋ ਦੋ ਲੱਖ ਰੁਪਈਆ ਦੇਈ ਵੀ ਘਰ ਪੈ ਗਿਆ ਹੁਣ।
ਮੈਂ ਘਰ
ਤੁਸੀਂ
ਜੱਫੀ ਜੱਫੀ ਪਾ ਕੇ, ਜੱਫੀ ਪਾ ਕੇ।
ਕੰਮ ਸ਼ੁਰੂ ਕਰੋ।
ਤੁਹਾਡੇ ਪੋਤਾ ਤੁਹਾਡੇ ਪੋਤਾ ਸਾਰਾ ਪੰਜਾਬ ਨਾਲ ਆ।
ਤੁਹਾਡੇ ਨਾਲ ਹੈ।
ਮਾਤਾ ਜੀ, ਦੇਖੋ, ਤੁਹਾਡੇ ਤਿੰਨ ਹੀਰੇ ਵਰਗੇ ਪੁੱਤ ਗਏ ਆ।
ਹਾਂਜੀ ਹਾਂਜੀ।
ਠੀਕ ਆ, ਉਹਨਾਂ ਨੂੰ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਅਸੀਂ ਪੂਰੀ ਆਪਦੇ ਵੱਲੋਂ, ਹਾਂ,
ਜਿੰਨੇ ਕੁ ਜੋਗੇ ਹੈ ਮਾਤਾ ਜੀ, ਤੁਹਾਡੇ ਨਾਲ ਖੜੇ ਆ।
ਜਿੰਨੇ ਜਿੰਨੇ ਜੋਗੇ ਹੈਗੇ ਆ।
ਆਪਣਾ ਨੰਬਰ ਨੋਟ ਕਰਾ ਦਿਓ ਇੱਕ ਸਾਡੀ।
ਆਹ ਲਓ ਪੰਜਾਹ ਹਜ਼ਾਰ ਹੋਰ ਮਾਤਾ, ਢਾਈ ਲੱਖ ਹੋ ਗਿਆ। ਇੱਕ ਗਾਂ ਪਹੁੰਚਦੀ ਹੁਣੇ ਹੁਣੇ।
ਬੀਬੀ ਵਾਲਾ ਫੋਨ।
ਕਿੰਨੇ ਚਿਰ ਚ ਪਹੁੰਚਦੀ ਹੋਗੀ ਮਾਤਾ?
ਸਵੇਰੇ ਸਵੇਰੇ ਸਾਜਰੇ, ਰਾਤ ਨਹੀਂ, ਸਵੇਰੇ ਦਸ ਵਜੇ ਦਾ ਟਾਈਮ।
ਮਾਤਾ ਨਹੀਂ ਨਹੀਂ ਨਹੀਂ, ਰਾਤ ਨੂੰ ਪਹੁੰਚਣੀ ਚਾਹੀਦੀ ਆ।
ਚਲੋ।
ਠੀਕ।
ਬਸ।
ਅੱਜ ਮੇਰੇ ਪੁੱਤ ਆਏ, ਅੱਜ ਮੇਰੇ ਘਰ ਆ ਗਏ।
ਤੁਹਾਡੇ ਕੋਲ ਢਾਈ ਆ ਗਿਆ। ਮੇਰੀ ਗੱਲ ਸੁਣੋ।
ਹਾਂਜੀ।
ਹੋਰ ਦੀ ਕਮੀ ਪੇਸ਼ੀ ਹੁੰਦੀ ਹੋਈ, ਤੁਸੀਂ ਨੰਬਰ ਕਰਕੇ ਫੋਨ ਕਰ ਦਿਓ।
ਕੋਈ ਨਹੀਂ। ਖਲੋਤੇ ਤੁਸੀਂ ਮੈਂ
ਜਿੱਦਣ ਕੰਮ ਸਟਾਰਟ ਹੋਊਗਾ, ਉਦੋਂ ਢਾਈ ਲੱਖ ਰੁਪਏ ਹੋਰ ਆਪਾਂ ਭੇਜ
ਤੁਹਾਡੇ ਤੁਹਾਡੇ ਜਿਹਦੇ ਜਵਾਨ ਪੁੱਤ ਸੀ ਕਿ ਥੋੜੇ ਨਹੀਂ।
ਨਹੀਂ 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 ਨਹੀਂ,
ਹਾਂ, ਐਡਾ ਤਕੜ ਜਵਾਨ ਬੰਦਾ ਸੀ ਕਿ ਜਿਹਨੂੰ ਮੈਂ ਲੈ ਕੇ ਕਦੀ ਮਾੜਾ ਬੋਲਿਆ ਨਹੀਂ, ਨਾ ਮੈਂ ਬੋਲੀ ਹੁਣ।
ਆਪਾਂ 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 ਸੇਵਾ ਕਰਕੇ ਜਾਈਏ, ਆਪਾਂ ਸੇਵਾ ਕਰਕੇ ਜਾਈਏ। ਕੌਣ ਕੌਣ ਮੰਨ ਲਓ ਜ਼ਿੰਮੇ ਜ਼ਿੰਮੇਵਾਰੀ ਲਊਗਾ?
ਜ਼ਿੰਮੇਵਾਰੀ ਹੈ ਜੀ।
ਸਰਪੰਚ ਤੁਸੀਂ ਹੋ?
ਵੈਸੇ ਹੀ ਸੇਵਾ ਕਰਦਾ ਮੈਂ ਪਿੰਡ ਦਾ।
ਹਾਂ, ਕੋਈ ਨਾਲ ਨਾ ਦੋ ਜਾਣੇ ਆ ਜਾਓ। ਮਾਤਾ, ਘਰ ਪਾਉਨੇ ਆ ਆਪਾਂ, ਘਰ ਕਰੀਏ ਸਟਾਰਟ।
ਅਸੀਂ ਨਾਲ ਲੱਗੇ ਹਾਂ ਵੀਰ ਜੀ, ਅਸੀਂ ਸਾਡੀ ਡਿਊਟੀ ਲੱਗੀ ਹੈ ਇਸ ਪਿੰਡ ਸਾਡੀ ਡਿਊਟੀ ਹੈ, ਅਸੀਂ ਜ਼ਿੰਮੇਵਾਰ ਇਸ ਪਿੰਡ ਦੇ ਜ਼ਿੰਮੇਵਾਰ ਹਾਂ ਅਸੀਂ।
ਹਾਂ, ਹਾਂ। ਅਸੀਂ ਹਾਂ, ਇੱਕ ਵਾਰੀ ਕਰਕੇ ਵੀਰੇ, ਆ ਆ ਵਾਲਾ ਆ ਘਰ ਪੈਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ।
ਦੋ ਦੋ ਲੱਖ ਰੁਪਈਆ ਦੇਈ ਵੀ।
ਸਤਿ ਸ੍ਰੀ ਅਕਾਲ।
ਆ ਮਾਤਾ, ਦੋ ਲੱਖ ਰੁਪਈਆ।
ਲਿਆਓ ਜੀ।
ਝੋਲੀ।
ਅਰੇ ਹੱਥੋਂ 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 ਹੱਥ।
ਵਾਹ ਬਾਪੂ, ਚੜ੍ਹਦੀ ਕਲਾ।
ਇਹ ਨਾ ਆਪਾਂ ਘਰ ਕਿਹੜੇ ਪਾਸੇ ਪੈਣਾ?
ਇਸੇ ਜਗ੍ਹਾ ਤੇ ਪੈਣਾ ਬਾਈ ਜੀ, ਜਿੱਥੇ ਆਪਾਂ ਖੜੇ ਨਾ, ਇੱਥੇ ਚਾਰ ਮਰਲੇ ਜਗ੍ਹਾ, ਇੱਥੇ ਹੀ ਘਰ ਪੈਣਾ।
ਇੱਥੇ ਹੀ ਆਪਾਂ ਘਰ ਪਾਉਣਾ, ਇੱਥੇ ਸਾਰਾ ਕੁਝ ਕਰਨਾ ਪੁੱਤ।
ਇੱਥੇ ਪਊਗਾ ਘਰ?
ਇੱਥੇ ਇੱਥੇ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ।
ਇੱਥੇ ਪੁੱਤ ਮੈਂ ਮੈਂ ਘਰ ਪਾਉਣਾ।
ਘਰ ਪੈ ਘਰ ਪੈ ਗਿਆ ਹੁਣ।
ਤੁਸੀਂ ਕੰਮ ਸ਼ੁਰੂ ਕੰਮ ਸ਼ੁਰੂ ਕਰੋ।
ਜੱਫੀ ਪਾ ਕੇ, ਜੱਫੀ ਪਾ ਕੇ। ਤੁਹਾਡੇ ਪੋਤਾ ਤੁਹਾਡੇ ਪੋਤਾ ਸਰਪੰਚ ਸਾਹਿਬ
ਤੁਹਾਡੇ ਨਾਲ ਹੈ। ਪੰਜਾਬ ਤੁਹਾਡੇ ਨਾਲ ਹੈ।
ਹਾਂਜੀ ਹਾਂਜੀ, ਮੈਂ ਇੱਧਰ।
ਕਰੋ ਸ਼ੁਰੂ
ਸਾਰਾ ਪੰਜਾਬ ਨਾਲ ਆ।
ਹਾਂਜੀ ਜੀ।
ਕੰਮ ਸਰਪੰਚ ਸਾਹਿਬ ਕਿੱਥੇ ਆ ਭਾਈ? ਬਾਪੂ ਜੀ, ਬਸ ਸਟਾਰਟ ਕਰਾਓ।
ਠੀਕ ਆ ਬਾਈ ਜੀ, ਠੀਕ ਆ।
ਠੀਕ ਆ, ਰਲ ਮਿਲ ਕੇ, ਠੀਕ ਆ।
ਹਾਂਜੀ।
ਤੇ ਅਸੀਂ ਵੀ ਆਉਣੇ ਆ, ਹੋਰ ਵੀ ਭਰਾ ਜਿਹੜਾ ਵੀ ਸੇਵਾ ਆਉਂਦਾ।
ਜੀ ਜੀ।
ਠੀਕ ਆ, ਸਾਰੇ ਬਾਰ ਰਲ ਮਿਲ ਕੇ ਆਪਣਾ ਅੱਜ ਸਟਾਰਟ ਆਪਾਂ ਇੱਥੋਂ ਮਾਤਾ ਤੋਂ ਕੀਤਾ।
ਚਲੋ।
ਤੇ ਮਾਤਾ ਜੀ, ਦੇਖੋ, ਤੁਹਾਡੇ ਤਿੰਨ ਹੀਰੇ ਵਰਗੇ ਪੁੱਤ ਗਏ ਆ।
ਹਾਂਜੀ ਹਾਂਜੀ।
ਠੀਕ ਆ, ਉਹਨਾਂ ਨੂੰ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ।
ਨਹੀਂ ਆਉਂਦੇ।
ਠੀਕ ਆ, ਪਰ ਅਸੀਂ ਪੂਰੀ ਆਪਦੇ ਵੱਲੋਂ, ਹਾਂ,
ਹਾਂਜੀ। ਸਾਡੇ ਪੁੱਤ ਤੁਸੀਂ ਬਣ ਗਏ। ਨਹੀਂ ਪੁੱਤ
ਜਿੰਨੇ ਕੁ ਜੋਗੇ ਹੈ ਮਾਤਾ ਜੀ, ਤੁਹਾਡੇ ਨਾਲ ਖੜੇ ਆ।
ਹਾਂ, ਜਿੰਨੇ- ਜਿੰਨੇ ਜੋਗੇ ਹੈਗੇ ਆ।
ਆਪਣਾ ਨੰਬਰ ਨੋਟ ਕਰਾ ਦਿਓ ਇੱਕ ਸਾਡੀ ਟੀਮ ਨੂੰ।
ਸਾਡਾ ਨੰਬਰ
ਖਾਲਸੇ ਵੀਰੇ।
ਹਾਂਜੀ।
ਮਾਤਾ ਦਾ, ਮਾਤਾ ਨਾ ਨਾ ਆਪ- ਆਪਣਾ ਕੋਈ ਜਿਹੜਾ ਜਿਹੜਾ ਮਾਤਾ ਦੇ ਨੀਅਰ ਬਾਈ ਰਹਿੰਦਾ ਨਾ, ਉਹ ਆਪਦਾ ਨੰਬਰ ਦੇ ਦਿਓ।
ਇਹੀ ਬੇਟਾ ਸਾਡਾ ਕਰਨ ਸਿੰਘ।
ਹਾਂ ਹਾਂ।
ਮਾਤਾ ਕੋਲ ਹੈਗਾ, ਫੋਨ ਵੀ ਹੈਗਾ ਮੇਰੇ ਕੋਲ, ਫੋਨ ਵੀ ਹੈਗਾ।
ਬਾਕੀ ਬਾ- ਬਾਕੀ ਬਾਪੂ ਜੀ ਨੇ ਅੱਠ ਪਿੰਡਾਂ ਦੀ ਸੇਵਾ, ਅੱਠ ਨਹੀਂ ਬਾਰਾਂ ਪਿੰਡਾਂ ਦੀ ਸੇਵਾ ਚੱਕੀ ਆ। ਬਾਪੂ ਜੀ, ਰਾਸ਼ਨ ਪਾਣੀ ਕੁਝ ਵੀ ਇਹ ਇੱਕ ਨਾ ਇੱਕ, ਹੈਲੋ ਭਾਊ ਜੀ, ਇੱਕ ਮੱਝ ਆਪਾਂ ਇੱਥੇ ਪਹੁੰਚਾਓ ਗਾਂ।
ਇੱਕ ਗੈਂ ਭੇਜ ਦਿੰਦਾ।
ਮਾਤਾ ਗਾਂ ਭੇਜਦੀ ਇੱਕ।
ਭੇਜ ਦੇ ਪੁੱਤ, ਕੋਈ ਨੀ।
ਦੁੱਧ ਦਾ ਨੰਬਰ
ਨੰਬਰ ਲਿਖੋ।
ਨੰਬਰ ਇਹੋ ਹੀ।
ਖਾਲਸਾ।
ਆਹ ਨੰਬਰ ਲਿਖ ਲਓ ਆਪਣਾ, ਨੰਬਰ ਆਪਦਾ ਹੈਗਾ ਵਾ, ਆਪਦਾ।
ਆ ਲੋ, ਆ ਮੋਬਾਈਲ ਯਾਰ, ਮਾਤਾ ਕੋਲ ਮੋਬਾਈਲ ਹੈਗਾ, ਆ ਕਰੋ ਫੋਨ।
ਨਹੀਂ, ਮੈਂ ਮੁੜ ਕੇ ਨੰਬਰ ਕਿਸੇ ਦੇ ਮੰਗਣੀ।
ਅਠਾਨਵੇਂ ਅਠਵੰਜਾ ਵੀਹ ਛੇ ਗਿਆਰਾਂ ਲਿਖੋ ਮੈਂ ਮਾਤਾ।
ਖੁਸ਼ ਹੋ ਤੁਹਾਡੇ ਇੰਨੇ ਸੋਹਣਾ ਪੁੱਤ ਇੱਥੇ ਆਇਆ ਅੱਜ ਤੁਹਾਡੀ ਮਦਦ ਕਰਨ।
ਪੁੱਤਰ ਇਹੋ ਜਿਹੇ ਮੇਰੇ ਪੁੱਤ ਜਵਾਨ ਸੀ, ਤਿੰਨ ਕਾਕੇ ਸੀ, ਇੱਕ ਨਹੀਂ ਇਸ ਤਰ੍ਹਾਂ ਮੇਰੇ ਘਰ ਵਾਲਾ ਸੀ, ਇਸ ਤਰ੍ਹਾਂ ਪੱਗਾਂ ਬੰਨ੍ਹਦਾ
ਕਿੱਦਾਂ ਮੌਤ?
ਘਰ ਵਾਲਾ ਤਾਂ ਸ਼ਰਾਬ ਪਾ ਕੇ ਮਰ ਗਿਆ ਇਹਨਾਂ।
ਉਹ ਕਿਸੇ ਨੇ ਸ਼ਰਾਬ ਪਾਤਾ, ਉਹ ਪਾਇਆ ਸੀ।
ਪਰ ਖੁਸ਼ ਹੋ ਅੱਜ ਤੁਹਾਡੇ ਪੁੱਤ ਆਪ ਇੱਥੇ ਆਏ ਨੇ?
ਅੱਜ ਮੇਰੇ ਪੁੱਤ ਆਏ, ਅੱਜ ਮੇਰੇ ਘਰ ਆ ਗਏ।
ਬੀਬੀ ਲੈ ਲਿਆ ਨੰਬਰ।
ਠੀਕ ਹੈ ਨਾ?
ਆ ਤੁਹਾਡਾ ਨੰਬਰ ਆ ਗਿਆ, ਮੈਂ ਵਿੱਚ ਸੇਵ ਕਰਤਾ, ਕਰਿਆ ਮੈਂ ਫੋਨ, ਆ ਕਰ ਲਿਓ ਸਿੱਧਾ ਮਨਕਿਰਤ ਲਿਖ ਲਿਓ, ਮਨਕਿਰਤ ਟੀਮ ਆ ਗਿਆ।
ਹਾਂਜੀ ਜੀ।
ਠੀਕ ਹੈ।
ਹਾਂਜੀ।
ਆ ਹੋਰ
ਆ ਆ ਕਿੰਨਾ?
ਪੰਜਾਹ ਹਜ਼ਾਰ।
ਆ ਲੋ ਪੰਜਾਹ ਹਜ਼ਾਰ ਹੋਰ ਮਾਤਾ, ਢਾਈ ਲੱਖ ਹੋ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰੂਪੇ, ਇੱਕ ਗਾਂ ਪਹੁੰਚਦੀ ਹੁਣੇ ਹੁ- ਹੁਣੇ।
ਬੀਬੀ ਵਾਲਾ ਫੋਨ।
ਕਿੰਨੇ ਚਿਰ ਚ ਪਹੁੰਚਦੀ ਹੋਗੀ ਮਾਤਾ?
ਸਵੇਰੇ ਸਵੇਰੇ ਸਾਜਰੇ, ਰਾਤ ਨਹੀਂ, ਸਵੇਰੇ ਦਸ ਵਜੇ ਦਾ
ਨਹੀਂ ਨਹੀਂ ਨਹੀਂ, ਰਾਤ ਨੂੰ ਪਹੁੰਚਣੀ ਚਾਹੀਦੀ ਆ।
ਚਲੋ ਜਦੋਂ ਤੁਹਾਡੇ ਹੁਕਮ ਹੋਏ ਉਦੋਂ ਪਾ ਜਾਓ।
ਮਾਤਾ ਪੈ- ਅੱਛਾ ਨਹੀਂ, ਅੱਛਾ, ਨਹੀਂ ਨਹੀਂ ਨਹੀਂ
ਪੈਸੇ ਤੁਸੀਂ ਆਪ
ਨਾ, ਨਾ,
ਨਹੀਂ ਨਹੀਂ ਮਾਤਾ, ਮੇਰੀ ਗੱਲ ਸੁਣੋ ਹੁਣ ਇੱਕ ਪੈਸੇ ਢਾਈ ਲੱਖ ਰੁਪਏ ਤੁਹਾਡੇ ਕੋਲ ਆ।
ਹਾਂਜੀ। ਹਾਂਜੀ।
ਜਿਹੜਾ ਵੀ ਕੋਈ ਮੋਤਵਾਰ ਬੰਦਾ ਨਾਲ ਹੈਗਾ।
ਵੀਰੇ ਮੋਤਬਾਰ ਮੈਂ ਆਪਦੇ ਫੜੇ ਆਪ, ਠੀਕ ਹੈ ਨਾ? ਕਿਸੇ ਨੂੰ ਮੈਂ ਫੜਾਉਣੇ, ਮੇਰੀ ਮੋਤਬਾਰੀ ਅੱਗੇ ਬਹੁਤ ਬਹੁਤ ਚੱਲੀ।
ਬੋਲੇ ਸੋਹਣਿਆ ਵਾਲੇ।
ਬਹੁਤ ਚੱਲੀ।
ਬਸ ਬਸ ਬਸ।
ਨਹੀਂ
ਵੀਰੇ ਚਲੋ ਹੁਣ ਆਪਾਂ ਅੱਗੇ ਸੇਵਾ ਕਰਨੀ ਹੈ।
ਨਹੀਂ, ਇਹ- ਇਹ- ਇਹਨੂੰ ਹੁਣ ਪਤਾ ਕੀ ਕਰੀਏ ਮਾਤਾ?
ਇਹ ਇਲਾਕੇ ਦੇ ਵਿੱਚ ਮੇਰੇ ਘਰੋਂ ਖੋ ਖੋ ਕੇ ਜਾਂਦੇ ਆ, ਠੀਕ ਹੈ ਨਾ?
ਨਹੀਂ ਫਿਰ ਗੱਲ ਨਹੀਂ, ਫਿਰ ਫਿਰ ਨਹੀਂ ਨਹੀਂ ਫਿਰ ਮਾਤਾ ਮਾਤਾ ਆਪਾਂ ਪਤਾ ਕੀ ਕਰੀਏ, ਆ ਢਾਈ ਲੱਖ ਦੀ ਹੁਣ ਅਸੀਂ ਸੇਵਾ ਕਰ ਗਏ ਹਾਂ, ਹੁਣ ਆਪਣਾ ਨਾ ਘਰ ਆਪਾਂ ਸਟਾਰਟ ਕਰਾ ਲਓ।
ਚਲੋ ਕੋਈ
ਇਹ ਹੁਣੇ ਹੀ ਵੀਰੇ। ਹਾਂ ਮਾਤਾ, ਪਤਾ ਕੀ, ਪੈਸਾ ਪੈਸਾ ਖਰਚਿਆ ਜਾਂਦਾ ਹੁੰਦਾ।
ਤੇ ਪਤਾ ਕੀ ਗੱਲ ਆ, ਮੈਂ ਸਾਰੀ ਜ਼ਿੰਮੇਵਾਰੀ ਆਪਦੇ ਘਰ ਦੀ ਆਪ ਚੁੱਕੂੰਗੀ, ਠੀਕ ਹੈ?
ਹਾਂਜੀ।
ਨਾ ਤੁਸੀਂ ਕਰ ਲਓ, ਆਪ ਕਰ ਲਓ।
ਹਾਂ, ਮੈਂ ਆਪਦੀ ਜ਼ਿੰਮੇਵਾਰੀ ਆਪ, ਮੇਰੇ ਬੰਦੇ ਆਪ ਆਣ ਕੇ ਲੱਗਣਗੇ ਨਾਲ।
ਬਸ ਬਸ ਬਸ।
ਮੈਨੂੰ ਕਿਸੇ ਦਾ ਫਿਕਰ ਨਹੀਂਗਾ।
ਪੈਸੇ ਪੈਸੇ ਤੁਹਾਡੇ ਕੋਲ ਢਾਈ ਆ ਗਿਆ।
ਠੀਕ ਹੈ।
ਮੇਰੀ ਗੱਲ ਸੁਣੋ, ਹੋਰ ਦੀ ਕਮੀ ਪੇਸ਼ੀ ਹੁੰਦੀ ਹੋਈ ਤੁਸੀਂ ਨੰਬਰ ਕਰਕੇ ਫੋਨ ਕਰ ਦਿਓ।
ਹਾਂਜੀ। ਕੋਈ ਨਹੀਂ, ਖਲੋਤੇ ਤੁਸੀਂ, ਮੈਂ
ਜਿੱਦਣ ਕੰਮ ਸਟਾਰਟ ਹੋਊਗਾ ਉਦੋਂ ਢਾਈ ਲੱਖ ਰੁਪਏ ਹੋਰ ਆਪਾਂ ਭੇਜ
ਤੁਹਾਡੇ ਤੁਹਾਡੇ ਜਿਹਦੇ ਜਵਾਨ ਪੁੱਤ ਸੀ ਕਿ ਥੋੜੇ ਨਹੀਂ।
ਨਹੀਂ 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 ਨਹੀਂ
ਹਾਂ, ਐਡਾ ਤਕੜ ਜਵਾਨ ਬੰਦਾ ਸੀ ਕਿ ਜਿਹਨੂੰ ਮੈਂ ਲੈ ਕੇ ਕਦੀ ਮਾੜਾ ਬੋਲਿਆ ਨਹੀਂ, ਨਾ ਮੈਂ ਬੋਲੀ ਹੁਣ, ਠੀਕ ਹੈ ਨਾ?
ਸੀਸਾਂ ਦਿਓ ਉਸ ਬੱਚੇ ਨੂੰ, ਸੀਸਾਂ ਦਿਓ।
ਹਾਂਜੀ, ਮਹਾਰਾਜ ਨਵਾਂ ਨਰੇ ਰਹਿਣ ਪੁੱਤ, ਮੈਂ ਪਹਾੜਾਂ ਦੀ ਸੇਵਾ ਕਰਦੀ ਮਹਾਰਾਜ ਦੀ, ਠੀਕ ਹੈ ਨਾ?
ਠੀਕ ਹੈ ਮਾਤਾ।
ਉਹ ਸਿਰ ਤੇ ਆਪਣੇ ਤੇ ਆ।